ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਨਿਸ਼ਾਨ ਸਿੰਘ ਆ।
ਤੁਸੀਂ ਅਮਰੀਕਾ ਤੋਂ ਅੱਜ ਡਿਪੋਰਟ ਹੋ ਕੇ ਆਏ ਆ, ਤਾਂ ਸਭ ਤੋਂ ਪਹਿਲਾਂ ਤੁਸੀਂ ਕਿਹੜੇ ਕੰਟਰੀ ਗਏ ਸੀ?
ਮੈਂ ਫਰਾਂਸ ਸੀਗਾ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਮੇਰੀ ਕਿਸੇ ਏਜੰਟ ਨਾਲ ਗੱਲ ਹੋਈ ਸੀਗੀ ਅਮਰੀਕਾ ਵਾਸਤੇ। ਉਹਨੇ ਮੇਰੇ ਕੋਲ ਪੈਂਤੀ ਲੱਖ ਦੀ ਡਿਮਾਂਡ ਕੀਤੀ ਸੀਗੀ ਡਾਇਰੈਕਟ।
ਜੀ।
ਬਾਅਦ 'ਚ ਉਹਨਾਂ ਨੇ ਮੈਨੂੰ ਜੰਗਲਾਂ ਵਿੱਚ ਦੀ ਭੇਜਿਆ ਤੇ ਰਾਜ ਮੇਰੇ ਤੋਂ ਪੈਸਿਆਂ ਦੀ ਹੋਰ ਡਿਮਾਂਡ ਕੀਤੀ।
ਤੁਹਾਨੂੰ ਕਿੰਨਾ ਸਮਾਂ ਲੱਗ ਗਿਆ ਅਮਰੀਕਾ ਪਹੁੰਚਣ ਨੂੰ?
ਮੈਨੂੰ ਛੇ ਮਹੀਨੇ ਲੱਗ ਗਏ ਫਰਾਂਸ ਤੋਂ।
ਰਾਹ ਦੇ ਵਿੱਚ ਕੋਈ ਤੰਗੀ ਤੁਸ਼ਟੀ ਵੀ ਆਈ?
ਹਾਂਜੀ, ਬੜੀਆਂ ਆਈਆਂ ਜੀ। ਮੇਰੇ ਲੱਤ ਤੇ ਸੱਟ ਲੱਗ ਗਈ ਜੀ ਤੇ ਇਲਾਜ ਵੀ ਨਹੀਂ ਕਰਾਇਆ ਉਹਨਾਂ ਨੇ, ਤੇ ਹੋਰ ਪੈਸਿਆਂ ਦੀ ਘਰਦਿਆਂ ਤੋਂ ਡਿਮਾਂਡ ਕਰਦੇ ਸੀ, ਕਹਿੰਦੇ ਸੀ ਨਹੀਂ ਤੇ ਤੇਰਾ ਮੁੰਡਾ ਮਾਰ ਦਾਂਗੇ।
ਮਾਰਕੁੱਟ ਵੀ ਕੀਤੀ?
ਹਾਂਜੀ, ਕਰੰਟ ਲਾਉਂਦੇ ਹੁੰਦੇ ਸੀ ਜੀ ਲੱਤਾਂ ਤੇ।
ਘਰ ਟੈਲੀਫੋਨ ਨਾਲ ਤੁਹਾਡੀ ਗੱਲ ਹੁੰਦੀ ਨਹੀਂ ਹੁੰਦੀ ਸੀ?
ਕਦੇ ਕਦਾਈ ਕਰਾਉਂਦੇ ਸੀ, ਡੌਂਕਰ ਫੋਨ ਖੋਹ ਲੈਂਦੇ ਸੀ ਮੇਰਾ।
ਕੈਂਪ ਵਿੱਚ ਜਦੋਂ ਤੁਸੀਂ ਕਿੰਨੀ ਤਰੀਕ ਨੂੰ ਪਹੁੰਚੇ?
ਕੈਂਪ ਮੈਂ ਚੌਵੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਪਹੁੰਚਿਆ।
ਉਸ ਤੋਂ ਬਾਅਦ ਦੇ ਹਾਲਾਤ ਕੀ ਸੀ?
ਉਸ ਤੋਂ ਬਾਅਦ ਕਿਸੇ ਨੇ ਸਾਡੇ ਨਾਲ ਗੱਲਬਾਤ ਨਹੀਂ ਕੀਤੀ, ਸਿੱਧਾ ਜਹਾਜ਼ 'ਚ ਹੀ ਪਾਏ ਸਾਨੂੰ।
ਤੁਹਾਨੂੰ ਆਉਣ ਲੱਗਿਆ ਕੋਈ ਦੱਸਿਆ?
ਨਹੀਂ, ਇੱਕ ਟਰਾਂਸਲੇਟਰ ਸੀ ਪਾਕਿਸਤਾਨ ਦਾ, ਸਿਰਫ ਉਹਨੇ ਹੀ ਕਿਹਾ ਕਿ ਅਸੀਂ ਤੁਹਾਨੂੰ ਵਾਪਸ ਇੰਡੀਆ ਭੇਜਣ ਲੱਗੇ ਹਾਂ।
ਸੋ ਇੰਡੀਆ ਤੋਂ ਫਰਾਂਸ ਕਦੋਂ ਗਏ ਸੀਗੇ?
ਇੰਡੀਆ ਤੋਂ ਫਰਾਂਸ ਮੈਂ ਤੇਈ ਜੂਨ ਦੋ ਹਜ਼ਾਰ ਬਾਈ ਚ ਗਿਆ ਸੀ।
ਅੱਛਾ, ਤੇ ਉੱਥੋਂ ਫਰਾਂਸ ਤੋਂ ਅਮਰੀਕਾ ਕਿੱਦਾਂ ਫਲਾਈਟ ਰਾਹੀਂ ਗਏ ਜਾਂ ਕਿੱਦਾਂ ਗਏ? ਉਹ ਸਫ਼ਰ ਕਿੱਦਾਂ ਰਿਹਾ, ਉਹ ਦੱਸੋ ਥੋੜਾ ਜਿਹਾ।
ਉਹ ਵੀ ਮੈਂ ਡੌਂਕੀ ਲਾਈ ਸੀ ਜੀ।
ਉਹਦਾ ਜਿਹੜੇ ਕੈਂਪ ਦੇ ਹਾਲਾਤ ਕੀ ਹੈਗੇ ਆ?
ਕੈਂਪ ਦੇ ਹਾਲਾਤ ਬਹੁਤ ਬੁਰੇ ਆ ਜੀ। ਸਾਰਿਆਂ ਨੂੰ ਦੁਰਵਿਵਹਾਰ ਕਰਦੇ ਆ, ਗਾਲਾਂ ਕੱਢਦੇ ਆ, ਗਾਲ ਤੋਂ ਬਿਨਾਂ ਨਹੀਂ ਬੋਲਦੇ ਕਿਸੇ ਨੂੰ ਵੀ। ਜਿਹੜਾ ਨਹੀਂ ਗੱਲ ਮੰਨਦਾ ਉਹਨਾਂ ਨੂੰ ਕੁੱਟਦੇ ਮਾਰਦੇ, ਟੌਰਚਰ ਕਰਦੇ ਆ ਕੈਂਪ 'ਚ।
ਤੁਸੀਂ ਜਿਹੜੇ ਪੈਸੇ ਆਪਣੇ ਇੰਨੇ ਪੈਸੇ ਲਾਏ ਆ, ਉਹ ਜਿਹੜੇ ਮਤਲਬ ਪੈਸੇ ਕਿੱਥੋਂ ਲਏ ਆ?
ਮੈਂ ਵਿਆਜੀ ਚੱਕੇ ਹੀ ਸੋਨਾ ਵੇਚਿਆ, ਘਰਦਿਆਂ ਦਾ ਪੈਲੀ ਵੇਚੀ ਸੀ।
ਸਰਕਾਰ ਪਾਸੋਂ ਕੀ ਮੰਗ ਕਰਦੇ?
ਸਰਕਾਰ ਪਾਸੇ ਮੰਗ ਕਰਦੇ ਹਾਂ ਜੀ, ਸਾਡੀ ਮਦਦ ਕੀਤੀ ਜਾਵੇ, ਸਾਡਾ ਪੈਸਾ ਵਾਪਸ ਦਿਵਾਇਆ ਜਾਵੇ, ਏਜੰਟਾਂ ਤੋਂ ਏਜੰਟਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ।
ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਬੇਟਾ ਅੱਜ ਆਇਆ ਵਾ ਵਾਪਸ, ਆਪਣੇ ਡਿਪੋਰਟ ਕੀਤਾ ਗਿਆ ਜੀ ਅਮਰੀਕਾ ਤੋਂ।
ਕਹਿਣਾ ਕਿ ਦੁੱਖ ਹੀ ਆ ਹੈ ਤਾਂ।
ਕਿਹੜੇ ਹਾਲਾਤਾਂ ਵਿੱਚ ਤੁਸੀਂ ਇਹਨੂੰ ਭੇਜਿਆ?
ਅਸੀਂ ਵਿਆਜੀ ਪੈਸੇ ਫੜ ਕੇ, ਸੋਨਾ ਗਹਿਣੇ ਰੱਖ ਕੇ, ਸਾਰਾ ਕੁਛ ਵੇਚ ਕੇ ਵੱਟ ਕੇ ਤੇ ਭੇਜਤਾ, ਫੜ ਦੜ ਕੇ ਪੈਸੇ।
ਅੱਗੇ ਅੱਗੇ ਜਿਸ ਤਰ੍ਹਾਂ ਬੱਚੇ ਨੂੰ ਭੇਜਿਆ, ਬਹੁਤ ਉਮੀਦਾਂ ਹੁੰਦੀਆਂ ਬੱਚਾ ਕਾਮਯਾਬ ਹੋਵੇ ਔਰ ਇੰਨੇ ਪੈਸੇ ਵਿਆਜੀ ਚੁੱਕ ਕੇ, ਵਿਆਜ ਵੀ ਜਿਹੜਾ ਪੇਮੈਂਟ ਦੇਣੀ ਵੀ ਬੜੀ ਔਖੀ ਹੁੰਦੀ ਹੈ ਜੀ।
ਹਾਂਜੀ। ਹਾਂਜੀ।
ਸਰਕਾਰ ਪਾਸੋਂ ਤੁਸੀਂ ਕੀ ਮੰਗ ਕਰਦੇ ਹੋ?
ਸਰਕਾਰ ਪਾਸੋਂ ਇਹੋ ਮੰਗ ਕਰਦੇ ਵੀ ਸਾਡਾ ਪੈਸਾ ਵਾਪਸ ਕੀਤਾ ਜਾਵੇ।
ਕਿੰਨੇ ਬੱਚੇ ਤੁਹਾਡੇ?
ਤਿੰਨ ਬੱਚੇ, ਇੱਕ ਬੇਟਾ, ਦੋ ਬੇਟੀਆਂ।
ਬੇਟਾ ਸਭ ਤੋਂ ਛੋਟਾ ਕਿ?
ਹਾਂਜੀ, ਛੋਟਾ।
ਤੁਸੀਂ ਜਦੋਂ ਰਾਹ 'ਚ ਜੰਗਲਾਂ 'ਚੋਂ ਲੰਘ ਰਹੇ ਸੀ, ਜਿੱਦਾਂ ਡੌਂਕੀ ਲਾਈ ਹੈ, ਤਾਂ ਥੋੜ੍ਹਾ ਜਿਹਾ ਸਾਨੂੰ ਦੱਸੋ ਵੀ ਕਿਸ ਤਰ੍ਹਾਂ ਮਤਲਬ ਉੱਥੇ ਤੁਹਾਡੇ ਨਾਲ ਕੀ ਅਹ,
ਹਾਂਜੀ,
ਕਿਵੇਂ ਦਾ ਸਲੂਕ ਹੋਇਆ, ਕਿਵੇਂ ਉੱਥੇ ਤੱਕ ਪਹੁੰਚੇ?
ਕਿਵੇਂ ਦਾ ਸਲੂਕ ਹੋਇਆ?
ਕਿਵੇਂ ਦੇ ਹਾਲਾਤ ਸੀ, ਸਾਰੇ ਦੱਸ ਦਿਓ।
ਸਾਨੂੰ ਜੰਗਲ ਦੇ ਵਿੱਚ ਕੁੱਟਿਆ ਮਾਰਿਆ ਵੀ ਜਾਂਦਾ ਸੀ, ਰੋਟੀ ਨਹੀਂ ਸੀ ਦਿੰਦੇ। ਸੋਲਾਂ ਦਿਨ ਅਸੀਂ ਜੰਗਲ 'ਚ ਰਹੇ, ਕੋਈ ਡੋਂਕਰ ਨਹੀਂ ਸੀ ਹੁੰਦਾ ਸਾਡੇ ਕੋਲ ਤੇ ਸਾਨੂੰ ਬਹਾ ਕੇ ਚਲ ਗਿਆ ਉੱਥੇ ਜੰਗਲ 'ਚ ਤੇ ਬਾਅਦ 'ਚ ਕਹਿੰਦਾ ਵੀ ਮੈਂ ਆਉਣਾ ਵਾ ਤੇ ਬਾਅਦ 'ਚ ਦੋ ਤਿੰਨ ਦਿਨ ਆਇਆ ਨਹੀਂ ਜੰਗਲ 'ਚ ਕੋਈ ਸਾਡੇ ਕੋਲ ਤੇ ਅਸੀਂ ਆਪ ਹੀ ਰਾਹ ਰੂਹ ਲੱਭ ਕੇ ਤੇ ਪੁਲਿਸ ਕੋਲ ਚਲ ਗਏ ਸੀ। ਉੱਥੇ ਜੰਗਲ 'ਚ ਫੋਨ ਫਾਨ ਜੋ ਸੀਗੇ ਸਾਡੇ, ਸਾਰਾ ਕੁਝ ਸਮਾਨ ਖੋਹ ਕੇ ਲੈ ਗਏ ਸੀ, ਖਾਣ ਪੀਣ ਦਾ ਸਾਰਾ ਕੁਝ ਲੈ ਗਏ ਸੀ ਸਾਡੇ ਤੋਂ। ਕੱਲਾ ਸਿਰਫ ਪਾਣੀ ਪੀ ਪੀ ਕੇ ਗੁਜ਼ਾਰਾ ਕਰਦੇ ਰਹੇ ਉੱਥੇ ਜੰਗਲ 'ਚ ਨਦੀਆਂ ਦਾ।
ਉੱਥੇ ਕਿੰਨੇ ਜਾਣੇ ਸੀਗੇ ਟੋਟਲ ਜਦੋਂ ਤੁਸੀਂ ਜੰਗਲਾਂ 'ਚ ਲੰਘ ਰਹੇ ਸੀ, ਜਾ ਰਹੇ ਸੀ, ਉੱਥੇ ਕਿੰਨੇ ਜਾਣੇ ਸੀ ਨਾਲ ਤੁਹਾਡੇ?
ਅਸੀਂ ਕੁੱਲ ਡੇਢ ਸੌ ਜਣੇ ਸੀਗੇ।
ਤੇ ਹੁਣ ਕਿੰਨੇ ਜਾਣੇ ਵਾ- ਉੱਥੋਂ ਡਿਪੋਰਟ ਕੀਤੇ ਉਹਨਾਂ ਨੇ?
ਅਸੀਂ ਇੱਕ ਸੌ ਉੱਨੀ ਜਣੇ ਵਾਪਸ ਆਏ ਇੰਡੀਆ ਨੂੰ।
ਜਦੋਂ ਉੱਥੋਂ ਤੁ- ਤੁਹਾਨੂੰ ਵਾਪਸ ਭੇਜਣਾ ਸੀ, ਕੁਝ ਦੱਸਿਆ ਉਹਨਾਂ ਨੇ ਕਿ ਸਿੱਧਾ ਵਾਪਸ ਭੇਜਿਆ ਕੋਈ?
ਨਹੀਂ ਜੀ, ਸਿੱਧਾ ਹੀ ਵਾਪਸ ਭੇਜਿਆ।
ਕੋਈ ਰਸਤੇ ਸਾਡਾ ਹੋਰ ਵੀ ਸਮਾਨ ਖੋਇਆ?
ਹਾਂਜੀ, ਫੋਨ ਵਗੈਰਾ ਸਭ ਜੋ ਸਭ ਸੀਗਾ ਸਾਡਾ, ਸਭ ਕੁਛ ਲੈ ਗਏ ਸੀ, ਕੱਪੜੇ ਕੁੱਪੜੇ।
ਪੈਸੇ ਤੁਸੀਂ ਪਹਿਲਾਂ ਦਿੱਤੇ ਸੀ ਤੇ ਆਪਣੇ ਕਿ ਬਾਅਦ ਚ ਦਿੱਤੇ?
ਰਾਸਤੇ ਵਿੱਚ ਮੈਨੂੰ ਜੰਗਲ 'ਚ ਬਹਾ ਕੇ ਉਦੋਂ ਮੰਗ ਕਰਦੇ ਸੀਗੇ ਪੈਸਿਆਂ ਦੀ, ਹੋਰ ਪੈਸੇ ਦਿਓ।
ਸਤਾਰਾਂ ਲੱਖ ਪਹਿਲਾਂ ਦਿੱਤੇ,
ਸਤਾਰਾਂ ਲੱਖ ਪਹਿਲਾਂ ਦਿੱਤਾ ਸੀ, ਬਾਕੀ ਇਹਨਾਂ ਨੇ ਰਾਹ 'ਚ ਮੰਗ ਕੀਤੀ ਮੇਰੇ ਤੋਂ,
ਫਿਰ ਉਸ ਤੋਂ
ਬਾਅਦ ਚ ਅਕਾਊਂਟਾਂ 'ਚ ਪਾਉਂਦੇ।
ਹੋਰ ਪੈਸੇ ਦਿਓ।
ਹੋਰ ਕਿੰਨੇ ਪੈਸੇ ਦਿੱਤੇ ਉਹਨਾਂ ਨੂੰ?
ਅਕਾਊਂਟਾਂ 'ਚ ਪਾਉਂਦੇ ਰਹੇ ਇਹਨਾਂ ਦੇ।
ਹੋਰ ਕਿੰਨੇ ਪੈਸੇ ਦਿੱਤੇ ਫਿਰ ਬਾਅਦ ਚ ਉਹਨਾਂ ਨੂੰ ਜਦੋਂ ਮੰਗ ਕੀਤੀ ਉਹਨਾਂ ਨੇ?
ਉਹਨਾਂ ਨੇ ਸਾਢੇ ਚਾਰ ਲੱਖ ਰੁਪਇਆ ਹੋਰ ਲਿਆ ਸੀ ਮੇਰੇ ਤੋਂ, ਪੈਂਤੀ ਲੱਖ ਲੈ ਗਏ।
ਪੈਂਤੀ ਲੱਖ ਤੋਂ ਬਾਅਦ ਚਾਰ ਲੱਖ ਹੋਰ ਲਿਆ?
ਹਾਂਜੀ।
ਮਤਲਬ ਟੋਟਲ ਲਗਭਗ ਚਾਲੀ ਲੱਖ ਤੁਹਾਡਾ ਲੱਗਾ।
ਹਾਂਜੀ।
ਠੀਕ।